Punjab 95 ਬਾਰੇ ਬੋਲੇ ਦਿਲਜੀਤ ਦੋਸਾਂਝ, ਬੋਲੇ ਇਸ ਫਿਲਮ ਦੇ ਵਿੱਚ ਤਾਂ ਕੋਈ ਪਾਕਿਸਤਾਨੀ ਵੀ ਨਹੀਂ ਸੀ।
ਵੀਰੇ ਬਾਈ ਜਸਵੰਤ ਸਿੰਘ ਬਾਈ ਜਸਵੰਤ ਸਿੰਘ ਖਾਲੜਾ ਜੀ ਦੀ ਮੂਵੀ ਤਾਂ ਬਹੁਤ ਵਧੀਆ ਬਣੀ ਹੋਈ ਆ ਬਾਈ। ਦੇਖੋ, ਡਾਇਰੈਕਟਰ ਸਾਹਿਬ ਨੇ ਕਿੰਨਾ ਕੰਮ ਕੀਤਾ ਉਹਦੇ ਤੇ ਯਾਰ, ਚਾਰ ਪੰਜ ਸਾਲ ਹਨੀ ਭਾਈ ਨੇ ਲਾਏ ਯਾਰ, ਤੇ ਉਦੋਂ ਬਾਅਦ ਦੋ ਤਿੰਨ ਸਾਲ ਫਿਲਮ ਬਣਾ ਬਣਾਉਣ ਤੋਂ ਬਾਅਦ ਉਹਨਾਂ ਦੇ ਤਾਂ ਘੱਟੋ ਘੱਟ ਮੈਨੂੰ ਲੱਗਦਾ ਛੇ ਸੱਤ ਸਾਲ ਚਲੇ ਗਏ ਯਾਰ ਇਸ ਫਿਲਮ ਦੇ ਪਿੱਛੇ। ਕਿਸੇ ਫਿਲਮ ਨੂੰ ਛੇ ਸੱਤ ਸਾਲ ਦੇ ਦੇਣੇ ਬਹੁਤ ਵੱਡੀ ਗੱਲ ਆ ਬਾਈ। ਮੈਂ ਤਾਂ ਚਲੋ ਇੱਕ ਸਾਲ ਤਿਆਰੀ ਕੀਤੀ, ਦੂਜੇ ਸਾਲ ਸ਼ੂਟ, ਮੇਰੇ ਦੋ ਸਾਲ ਨਹੀਂ ਲੱਗੇ, ਪਰ ਖਾਲੜਾ ਸਾਹਿਬ ਦੀ ਕੁਰਬਾਨੀ ਏਡੀ ਵੱਡੀ ਆ, ਉਹਦੇ ਮੂਹਰੇ ਤਾਂ ਇਹ ਨੌ ਦੇ ਬਰਾਬਰ ਵੀ ਨਹੀਂ ਹੈਗੇ ਉਹਨਾਂ ਦੇ ਪੈਰਾਂ ਦੇ, ਪਰ ਹਨੀ ਭਾਈ ਦੀ ਬਹੁਤ ਮਿਹਨਤ ਆ ਯਾਰ ਬਾਈ, ਔਰ ਕਿਸੇ ਦੀ ਫਿਲਮ ਏਦਾਂ ਰੋਕ ਦੇਣੀ ਬਹੁਤ ਮਾੜੀ ਗੱਲ ਆ ਬਾਈ, ਹਨਾ। ਉਦੋਂ ਹੀ ਤਾਂ ਕਿਸੇ ਪਾਕਿਸਤਾਨੀ ਕਲਾਕਾਰ ਨੇ ਕੰਮ ਨਹੀਂ ਕੀਤਾ ਯਾਰ, ਉਹਨੂੰ ਕਦੇ ਨਹੀਂ ਰਿਲੀਜ਼ ਹੋਣ ਦਿੰਦੇ ਤੁਸੀਂ। ਮੈਂ ਤਾਂ ਬੋਲਣਾ ਨਹੀਂ ਚਾਹੁੰਦਾ, ਫੇਰ ਹੋਰ ਪਾਸੇ ਨੂੰ ਟਰੈਕ ਤੁਰ ਪੈਣਾ, ਹਨਾ, ਧੱਕਾ ਕਰਦੇ ਆ। ਵੀਰੇ ਬਾਈ ਜਸਵੰਤ ਸਿੰਘ ਬਾਈ ਜਸਵੰਤ ਸਿੰਘ ਖਾਲੜਾ ਜੀ ਦੀ ਮੂਵੀ ਤਾਂ ਬਹੁਤ ਵਧੀਆ ਬਣੀ ਹੋਈ ਆ ਬਾਈ। ਦੇਖੋ, ਡਾਇਰੈਕਟਰ ਸਾਹਿਬ ਨੇ ਕਿੰਨਾ ਕੰਮ ਕੀਤਾ ਉਹਦੇ ਤੇ ਯਾਰ, ਚਾਰ ਪੰਜ ਸਾਲ ਹਨੀ ਭਾਈ ਨੇ ਲਾਏ ਯਾਰ, ਤੇ ਉਦੋਂ ਬਾਅਦ ਦੋ ਤਿੰਨ ਸਾਲ ਫਿਲਮ ਬਣਾ ਬਣਾਉਣ ਤੋਂ ਬਾਅਦ ਉਹਨਾਂ ਦੇ ਤਾਂ ਘੱਟੋ ਘੱਟ ਮੈਨੂੰ ਲੱਗਦਾ ਛੇ ਸੱਤ ਸਾਲ ਚਲੇ ਗਏ ਯਾਰ ਇਸ ਫਿਲਮ ਦੇ ਪਿੱਛੇ। ਕਿਸੇ ਫਿਲਮ ਨੂੰ ਛੇ ਸੱਤ ਸਾਲ ਦੇ ਦੇਣੇ ਬਹੁਤ ਵੱਡੀ ਗੱਲ ਆ ਬਾਈ। ਮੈਂ ਤਾਂ ਚਲੋ ਇੱਕ ਸਾਲ ਤਿਆਰੀ ਕੀਤੀ, ਦੂਜੇ ਸਾਲ ਸ਼ੂਟ, ਮੇਰੇ ਦੋ ਸਾਲ ਨਹੀਂ ਲੱਗੇ, ਪਰ ਖਾਲੜਾ ਸਾਹਿਬ ਦੀ ਕੁਰਬਾਨੀ ਏਡੀ ਵੱਡੀ ਆ, ਉਹਦੇ ਮੂਹਰੇ ਤਾਂ ਇਹ ਨੌ ਦੇ ਬਰਾਬਰ ਵੀ ਨਹੀਂ ਹੈਗੇ ਉਹਨਾਂ ਦੇ ਪੈਰਾਂ ਦੇ, ਪਰ ਹਨੀ ਭਾਈ ਦੀ ਬਹੁਤ ਮਿਹਨਤ ਆ ਯਾਰ ਬਾਈ, ਔਰ ਕਿਸੇ ਦੀ ਫਿਲਮ ਏਦਾਂ ਰੋਕ ਦੇਣੀ ਬਹੁਤ ਮਾੜੀ ਗੱਲ ਆ ਬਾਈ, ਹਨਾ। ਉਦੋਂ ਹੀ ਤਾਂ ਕਿਸੇ ਪਾਕਿਸਤਾਨੀ ਕਲਾਕਾਰ ਨੇ ਕੰਮ ਨਹੀਂ ਕੀਤਾ ਯਾਰ, ਉਹਨੂੰ ਕਦੇ ਨਹੀਂ ਰਿਲੀਜ਼ ਹੋਣ ਦਿੰਦੇ ਤੁਸੀਂ। ਮੈਂ ਤਾਂ ਬੋਲਣਾ ਨਹੀਂ ਚਾਹੁੰਦਾ, ਫੇਰ ਹੋਰ ਪਾਸੇ ਨੂੰ ਟਰੈਕ ਤੁਰ ਪੈਣਾ, ਹਨਾ, ਧੱਕਾ ਕਰਦੇ ਆ। ਵੀਰੇ ਬਾਈ ਜਸਵੰਤ ਸਿੰਘ ਬਾਈ ਜਸਵੰਤ ਸਿੰਘ ਖਾਲੜਾ ਜੀ ਦੀ ਮੂਵੀ ਤਾਂ ਬਹੁਤ ਵਧੀਆ ਬਣੀ ਹੋਈ ਆ ਬਾਈ। ਦੇਖੋ, ਡਾਇਰੈਕਟਰ ਸਾਹਿਬ ਨੇ ਕਿੰਨਾ ਕੰਮ ਕੀਤਾ ਉਹਦੇ ਤੇ ਯਾਰ, ਚਾਰ ਪੰਜ ਸਾਲ ਹਨੀ ਭਾਈ ਨੇ ਲਾਏ ਯਾਰ, ਤੇ ਉਦੋਂ ਬਾਅਦ ਦੋ ਤਿੰਨ ਸਾਲ ਫਿਲਮ ਬਣਾ ਬਣਾਉਣ ਤੋਂ ਬਾਅਦ ਉਹਨਾਂ ਦੇ ਤਾਂ ਘੱਟੋ ਘੱਟ ਮੈਨੂੰ ਲੱਗਦਾ ਛੇ ਸੱਤ ਸਾਲ ਚਲੇ ਗਏ ਯਾਰ ਇਸ ਫਿਲਮ ਦੇ ਪਿੱਛੇ। ਕਿਸੇ ਫਿਲਮ ਨੂੰ ਛੇ ਸੱਤ ਸਾਲ ਦੇ ਦੇਣੇ ਬਹੁਤ ਵੱਡੀ ਗੱਲ ਆ ਬਾਈ। ਮੈਂ ਤਾਂ ਚਲੋ ਇੱਕ ਸਾਲ ਤਿਆਰੀ ਕੀਤੀ, ਦੂਜੇ ਸਾਲ ਸ਼ੂਟ, ਮੇਰੇ ਦੋ ਸਾਲ ਨਹੀਂ ਲੱਗੇ, ਪਰ ਖਾਲੜਾ ਸਾਹਿਬ ਦੀ ਕੁਰਬਾਨੀ ਏਡੀ ਵੱਡੀ ਆ, ਉਹਦੇ ਮੂਹਰੇ ਤਾਂ ਇਹ ਨੌ ਦੇ ਬਰਾਬਰ ਵੀ ਨਹੀਂ ਹੈਗੇ ਉਹਨਾਂ ਦੇ ਪੈਰਾਂ ਦੇ, ਪਰ ਹਨੀ ਭਾਈ ਦੀ ਬਹੁਤ ਮਿਹਨਤ ਆ ਯਾਰ ਬਾਈ, ਔਰ ਕਿਸੇ ਦੀ ਫਿਲਮ ਏਦਾਂ ਰੋਕ ਦੇਣੀ ਬਹੁਤ ਮਾੜੀ ਗੱਲ ਆ ਬਾਈ, ਹਨਾ। ਉਦੋਂ ਹੀ ਤਾਂ ਕਿਸੇ ਪਾਕਿਸਤਾਨੀ ਕਲਾਕਾਰ ਨੇ ਕੰਮ ਨਹੀਂ ਕੀਤਾ ਯਾਰ, ਉਹਨੂੰ ਕਦੇ ਨਹੀਂ ਰਿਲੀਜ਼ ਹੋਣ ਦਿੰਦੇ ਤੁਸੀਂ। ਮੈਂ ਤਾਂ ਬੋਲਣਾ ਨਹੀਂ ਚਾਹੁੰਦਾ, ਫੇਰ ਹੋਰ ਪਾਸੇ ਨੂੰ ਟਰੈਕ ਤੁਰ ਪੈਣਾ, ਹਨਾ, ਧੱਕਾ ਕਰਦੇ ਆ। ਵੀਰੇ ਬਾਈ ਜਸਵੰਤ ਸਿੰਘ ਬਾਈ ਜਸਵੰਤ ਸਿੰਘ ਖਾਲੜਾ ਜੀ ਦੀ ਮੂਵੀ ਤਾਂ ਬਹੁਤ ਵਧੀਆ ਬਣੀ ਹੋਈ ਆ ਬਾਈ। ਦੇਖੋ, ਡਾਇਰੈਕਟਰ ਸਾਹਿਬ ਨੇ ਕਿੰਨਾ ਕੰਮ ਕੀਤਾ ਉਹਦੇ ਤੇ ਯਾਰ, ਚਾਰ ਪੰਜ ਸਾਲ ਹਨੀ ਭਾਈ ਨੇ ਲਾਏ ਯਾਰ, ਤੇ ਉਦੋਂ ਬਾਅਦ ਦੋ ਤਿੰਨ ਸਾਲ ਫਿਲਮ ਬਣਾ ਬਣਾਉਣ ਤੋਂ ਬਾਅਦ ਉਹਨਾਂ ਦੇ ਤਾਂ ਘੱਟੋ ਘੱਟ ਮੈਨੂੰ ਲੱਗਦਾ ਛੇ ਸੱਤ ਸਾਲ ਚਲੇ ਗਏ ਯਾਰ ਇਸ ਫਿਲਮ ਦੇ ਪਿੱਛੇ। ਕਿਸੇ ਫਿਲਮ ਨੂੰ ਛੇ ਸੱਤ ਸਾਲ ਦੇ ਦੇਣੇ ਬਹੁਤ ਵੱਡੀ ਗੱਲ ਆ ਬਾਈ।
ਮੈਂ ਤਾਂ ਚਲੋ ਇੱਕ ਸਾਲ ਤਿਆਰੀ ਕੀਤੀ, ਦੂਜੇ ਸਾਲ ਸ਼ੂਟ, ਮੇਰੇ ਦੋ ਸਾਲ ਨਹੀਂ ਲੱਗੇ, ਪਰ ਖਾਲੜਾ ਸਾਹਿਬ ਦੀ ਕੁਰਬਾਨੀ ਏਡੀ ਵੱਡੀ ਆ, ਉਹਦੇ ਮੂਹਰੇ ਤਾਂ ਇਹ ਨੌ ਦੇ ਬਰਾਬਰ ਵੀ ਨਹੀਂ ਹੈਗੇ ਉਹਨਾਂ ਦੇ ਪੈਰਾਂ ਦੇ। ਪਰ ਹਨੀ ਭਾਈ ਦੀ ਬਹੁਤ ਮਿਹਨਤ ਆ ਯਾਰ ਬਾਈ, ਔਰ ਕਿਸੇ ਦੀ ਫਿਲਮ ਏਦਾਂ ਰੋਕ ਦੇਣੀ ਬਹੁਤ ਮਾੜੀ ਗੱਲ ਆ ਬਾਈ, ਹਨਾ? ਉਦੋਂ ਹੀ ਤਾਂ ਕਿਸੇ ਪਾਕਿਸਤਾਨੀ ਕਲਾਕਾਰ ਨੇ ਕੰਮ ਨਹੀਂ ਕੀਤਾ ਯਾਰ, ਉਹਨੂੰ ਕਦੇ ਨਹੀਂ ਰਿਲੀਜ਼ ਹੋਣ ਦਿੰਦੇ ਤੁਸੀਂ? ਮੈਂ ਨਾ ਬੋਲਣਾ ਨਹੀਂ ਚਾਹੁੰਦਾ, ਫੇਰ ਹੋਰ ਪਾਸੇ ਨੂੰ ਟਰੈਕ ਤੁਰ ਪੈਣਾ, ਹਨਾ? ਧੱਕਾ ਕਰਦੇ ਆ।